ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਪਿੰਡ ਸਹਿਣਾ ਜੀ ਬਾਈ ਰਾਜ ਕੋਲੇ, ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਆਪਾਂ ਦੋ ਝੋਟੀਆਂ ਤੁਹਾਡੇ ਵਾਸਤੇ ਲੈ ਕੇ ਆਏ, ਇੱਕ ਤੁਹਾਡੀ ਮੰਗ ਤੋਕੜ ਗੱਭਣ ਪੂਰੀ ਕੋਕਾ ਪੀਸ ਝੋਟੀ, ਤੇ ਕਿੰਨਾ ਦੁੱਧ ਰੈਡੀ ਆ, ਬੱਚਾ ਨਾਲ ਆ ਜੀ ਉਹਦੇ ਵੀ, ਸਾਰਾ ਕੁਝ ਬਾਈ ਤੋਂ ਪੁੱਛਾਂਗੇ। ਇੱਕ ਆਪਾਂ ਤਾਜੀ ਝੋਟੀ ਸੂਈ ਵੀ ਲੈ ਕੇ ਆਏ ਆ, ਕਿੰਨੇ ਦਿਨਾਂ ਦੀ ਸੂਈ ਵੀ ਆ ਇਹ ਵੀ ਬਾਈ ਨਾਲ ਗੱਲਬਾਤ ਕਰਾਵਾਂਗੇ, ਤੇ ਬਾਕੀ ਜ਼ਿਆਦਾ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਤੇ ਗੱਲਬਾਤ ਬਾਈ ਰਾਜ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬੂਟੇ, ਹੋਰ ਠੀਕ ਠਾਕ ਆ ਵੀਰੇ?
ਹੋਰ ਠੀਕ ਠਾਕ? ਹਾਂ ਵੀਰੇ, ਓਕੇ ਓਕੇ।
ਵਧੀਆ ਵਧੀਆ ਵੀਰੇ, ਓਕੇ ਆ ਜਮਾ।
ਕੰਮਕਾਰ ਠੀਕ ਆ?
ਕੰਮ ਕਾਰ ਵਧੀਆ ਵੀਰੇ, ਓਕੇ ਆ, ਮਹਾਰਾਜ ਦੀ ਕਿਰਪਾ।
ਓਕੇ, ਤੇ ਨੰਬਰ ਬੋਲੋ ਪਹਿਲਾਂ ਤਾਂ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ ਬੂਟੇ, ਸੰਤਾਲੀ ਜ਼ੀਰੋ ਸੋਲਾਂ।
ਅਠਾਨਵੇਂ ਸੱਤ ਤਰੇਹਠ
ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈਂਦਾ, ਤਹਿਸੀਲ ਤਪਾ, ਨੇੜੇ ਪੱਖੋ ਕੈਂਚੀਆਂ ਤੇ ਭਦੌੜ ਰਹਿ ਜਾਂਦਾ ਆਪਾਂ ਨੂੰ।
ਹੂੰ ਹੂੰ ਓਕੇ ਜੀ।
ਤੇ ਬਾਜਾਖਾਨਾ ਰੋਡ ਤੇ ਆਪਣਾ ਪਿੰਡ ਆ, ਨਹਿਰ ਵਾਲੇ ਅੱਡੇ ਤੋਂ ਸਿੱਧੂ ਪੱਤੀ ਪੁੱਛ ਕੇ ਘਰ ਆ ਸਕਦਾ ਕਿਸੇ ਨੇ ਵੀ ਆਉਣਾ ਹੋਵੇ।
ਹੂੰ ਜਿੱਥੋਂ ਮਰਜ਼ੀ ਸਿੱਧੀ ਆ ਜਾਂਦੀ ਆ ਉਧਰੋਂ ਹਨਾ, ਸੜਕ ਇਧਰੋਂ।
ਸਿੱਧੀ ਤੇ ਕੋਈ ਨਹਿਰ ਵਾਲੇ ਅੱਡੇ ਤੋਂ ਸਿੱਧੀ ਸੜਕ ਆਪਣੇ ਘਰੇ ਆਉਂਦੀ ਆ।
ਹੂੰ ਓਕੇ ਜੀ, ਓਕੇ
ਰਾਜ ਦਾ ਘਰ ਸਿੱਧੂ ਪੱਤੀ 'ਚ ਪੁੱਛ ਕੇ ਸਿੱਧਾ ਆ ਸਕਦਾ।
ਓਕੇ ਜੀ। ਤੇ ਵੀਰੇ ਅੱਜ ਆਪਾਂ ਕਿੰਨੇ ਨਗ ਦਿਖਾਉਣੇ ਰਾਜ?
ਅੱਜ ਬੂਟੇ ਮਈਆਂ ਤਾਂ ਹੁੰਦੀਆਂ ਅੱਠ ਦਸ ਆਪਣੇ ਕੋਲ ਹਰ ਵਾਰ ਦੀ।
ਅੱਜ ਸਿਲੈਕਟਡ ਜੇ ਦੋ ਹੀ ਦਿਖਾਉਣੇ?
ਹਾਂ ਬਸ ਦੋ ਹੀ ਦਿਖਾਉਣੇ ਆ ਤੇ ਦੂਜੀਆਂ ਕੱਲ ਨੂੰ ਪਾਵਾਂਗੇ ਪਰਸੋਂ ਨੂੰ ਉਹ ਹਿਸਾਬ ਨਾਲ।
ਓਕੇ ਜੀ, ਓਕੇ। ਤੇ ਰਾਜ ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਜਾਂਦੇ ਆ, ਸਿੰਗ ਸੁੰਗ ਦੀ ਇੱਕ ਨੰਬਰ ਹਨਾ, ਤੇ ਕਦੋਂ ਸੂਈ ਆ ਵੀਰੇ ਇਹ?
ਹਾਂ ਇਹ ਵੀਰੇ ਅੱਜ ਤੀਜਾ ਦਿਨ ਹੈ ਇਹਨੂੰ ਸੂਈ ਨੂੰ, ਨਾੜੂਆ ਨਾਲ ਆ, ਚੈੱਕ ਕਰਾ।
ਮਗਰ ਕੀ ਆ ਗਿਆ?
ਮਗਰ ਇਹਦੇ ਕੱਟਾ ਵੀਰੇ, ਆ ਨਾੜੂਆ ਚੈੱਕ ਕਰਾ ਦੇ।
ਆਹ ਦੇਖੋ ਵੀਰੋ, ਨਾੜੂਆ ਨਾਲ ਆ, ਤੀਜਾ ਦਿਨ। ਤੇ ਰਾਜ ਮਿਲਣ ਵਾਲਾ ਦੁੱਧ ਜਾਂ ਬੌਲਾ ਹੀ ਆ ਹਜੇ ਹਨਾ, ਕਿੰਨਾ?
ਤੀਜਾ ਦਿਨ ਵੀਰੇ ਦਸ ਕਿਲੋ ਭਾਵੇਂ ਦੀ ਝੋਲੇ ਚ ਅਗਲਾ ਡੱਬਾ ਪਾ ਲਿਆ ਵੇ।
ਓਕੇ ਹੋਊ ਜਮਾ ਗੱਲ। ਤੇ ਕਿੰਨ
ਹਾਂ ਤੋਲ ਕੇ ਦੇਵਾਂ, ਜਮਾ ਬੌਲੀ ਆ, ਪਹਾੜ ਦੀ ਆ, ਭਾਵੇਂ ਦੀ ਅਗਲਾ ਕੋਈ ਚੁੱਲ੍ਹੇ ਧਰ ਕੇ ਦੇਖ ਲੈ।
ਹੂੰ ਓਕੇ, ਬਾਲ ਕੇ ਦੇਖ ਲੈ।
ਹਾਂ
ਤੇ ਕਿੰਨਾ ਦੁੱਧ ਕਹਿ ਕੇ ਦੇਵਾਂਗੇ ਵੀਰੇ ਆਪਾਂ?
ਦੁੱਧ ਵੀਰੇ ਚੌਦਾਂ ਕਿਲੋ ਦੁੱਧ ਦੇ ਦੂ ਖਰਾ, ਬਾਰਾਂ ਕਿਲੋ ਗਿਆਰਾਂ ਬਾਰਾਂ ਨੇ ਪਲੂਣ ਨੇ ਦਿੱਤਾ, ਚੌਦਾਂ ਕਿਲੋ ਦੁੱਧ ਖਰਾ ਦੇ ਦੂ।
ਤੇ ਬਾਕੀ ਦਾ ਸ਼ੋਅ ਕੁਆਲਿਟੀ ਝੋਟੀ ਹੈ ਹਨਾ। ਦੂਜਾ ਸੂਆ ਆ ਗਿਆ।
ਦੂਜਾ ਸੂਆ ਦਸ ਕਿਲੋ ਹੁਣ ਬੌਲੀ ਦੁੰਨਾ ਡੰਗਾਂ ਦੀ ਰੈਡੀ ਆ ਜਮਾ।
ਓਕੇ ਜੀ। ਬਾਕੀ ਦਾ ਥਣ ਲੇਵੇ ਦੀ ਖਬਰਦਾਰ ਆ ਹਨਾ। ਆਹ ਦੇਖੋ, ਸਿੰਗ ਕਰੋ ਚੈੱਕ, ਕੋਕਾ ਪੀਸ ਲਿਆਓ ਜੀ ਖੋਲ ਕੇ, ਇਹਨੂੰ ਤੋਰਾ ਤਾਰਾ ਕਰਾਈਏ ਚੈੱਕ।
ਮੈਂ
ਤੇ ਝੋਟੀ ਨੇ ਜੇ ਆਪਾਂ ਗੱਲ ਕਰ ਲਈਏ, ਵਾਕਈ ਤੁਸੀਂ ਤੇਰਾਂ ਮੰਨ ਕੇ ਲੈ ਲਿਓ, ਭਾਵੇਂ ਦੀ ਬਾਰਾਂ ਮੰਨ ਕੇ ਲੈ ਲਿਓ, ਪਰ ਇਹਨੇ ਦੁੱਧ ਜਿੰਨਾ ਦੇਣਾ ਤੁਹਾਨੂੰ ਇਹਦੇ ਲੇਵੇ ਦੀ ਦਿੱਖ ਦੱਸੂਗੀ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਆਪਾਂ ਊਂ ਹੀ ਭਕਾਈ ਮਾਰੀ ਜਾਏਗੀ। ਆਹ ਦੇਖੋ ਜੀ, ਕੱਲਾ ਕੱਲਾ ਥਣ ਲੱਗਿਆ ਵਾ। ਵੀਡੀਓ ਬਣਾਉਣ ਦਾ ਟਾਈਮ 'ਚ ਹਜੇ ਪੂਰਾ ਟਾਈਮ ਹੋਣ ਦੇ ਵਿੱਚ ਤਿੰਨ ਤੋਂ ਚਾਰ ਘੰਟੇ ਬਾਕੀ ਹੈ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ। ਤੇ ਲੇਵਾ ਨਾ ਕੱਟੀ ਦਾ ਪੂਰਾ ਚੰਗਾ, ਤੇ ਕੱਲਾ ਕੱਲਾ ਥਣ ਲੱਗਿਆ, ਤੇ ਕੱਟੀ ਤਾਂ ਕਹਿਤਾ। ਤੇ ਫੇਸ ਦੇਖੋ ਜੀ, ਜੇ ਕੱਟੀ ਹੈਗੀ ਹੈ ਤਾਂ ਕੱਟੀ ਕਹਿਤਾ। ਤੇ ਬਾਕੀ ਦੀ ਗੱਲ ਸੋਹਣੀ ਵੀ ਤੇ ਨਾਲ ਪਲੱਸ ਦੁੱਧ ਵੀ ਦਿੰਦੀ ਹੈਗੀ ਚੰਗਾ। ਆਹ ਦੇਖੋ ਜੀ, ਥਣ ਲੇਵਾ ਕਰੋ ਚੈੱਕ ਇੱਕ ਨੰਬਰ ਤੇ, ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾਵਾਂਗੇ। ਤੇ ਪਿੱਠ ਪੁੜੇ ਦੀ ਬਣਤਰ ਚੰਗੀ, ਤੇ ਤਾਂ ਤੋਂ ਐਵੇਂ ਕਹਿ ਦਈਏ ਵੀ ਚੰਗੀ ਚੌੜੀ ਪਈ ਆ। ਦੇਖੋ ਜੀ, ਆਪਾਂ ਕੈਮਰਾ ਤਾਂ ਲਾ ਰਹੇ ਆ, ਤੇ ਫੇਸ ਕੁਆਲਿਟੀ ਕਰੋ ਚੈੱਕ। ਤੇ ਲਾਓ ਜੀ ਬੱਚਾ, ਧਾਰਾਂ ਧੂਰਾਂ ਆਪਾਂ ਕਰਾਵਾਂਗੇ ਚੈੱਕ।
ਲਾ ਰਾਜੂ ਪੁੱਤ, ਲਾ।
ਆਹ ਦੇਖੋ ਜੀ, ਬੱਚਾ ਆਪਾਂ ਲਾ ਲਿਆ, ਠੀਕ ਆ ਜੀ, ਤੁਹਾਡੇ ਸਾਹਮਣੇ ਬੱਚਾ। ਛੱਡ ਦਿਓ ਮਾੜਾ ਜਿਹਾ, ਚੌਂਕ ਲੈਣ ਦਿਓ, ਦੇਖ ਲਈਏ ਆਪਾਂ। ਆਹ ਦੇਖੋ ਜੀ, ਤੇ ਰਾਜ ਥਣ ਥੁਣ ਬੜਾ ਹਨਾ, ਪਸਮਾ ਇੱਕ ਨੰਬਰ, ਸੌ ਨੰਬਰ ਕੱਢਿਆ ਹਨਾ।
ਬਾਈ ਸਵਾਦ ਆ ਜਾਂਦਾ ਝੋਟੀ ਨੂੰ ਚੋ ਕੇ।
ਓਕੇ ਜੀ, ਓਕੇ ਜੀ। ਤੇ ਮਾਰੋ ਧਾਰਾਂ ਧੁਰਾਂ, ਤੇ ਬਾਕੀ ਦਾ ਭਾਵੇਂ ਕੋਈ ਢੋਲ ਵਜਾਈ ਚੱਲੇ, ਉਹੋ ਜੀ ਗੱਲ ਨਹੀਂ ਹੈਗੀ ਹਨਾ।
ਬਹੁਤ ਸੀਲ ਠੰਡੀ, ਧਾਰ ਧੂਰ ਬਾਹਲੀ ਲੈਂਦੀ ਆ ਲੈ।
ਹੂੰ ਆਹ ਦੇਖੋ ਜੀ, ਦੇਖੋ ਨੱਕ ਤੇ ਮਾਰੀ ਤਾਂ ਨਾ ਧਾਰ ਐ ਦੱਸਦੀ ਆ ਹਨਾ।
ਮੈਂ ਕਹਿੰਦਾ ਲੈ ਸਨਕਾਟ ਪਊ,
ਆਹ ਦੇਖੋ ਜੀ ਬਾਈ, ਚੋਣ ਪਸਮਾ ਦੀ ਇੱਕ ਨੰਬਰ। ਤੇ ਬਾਕੀ ਦੀ ਗੱਲ ਬਾਈ ਦੇ ਪਸ਼ੂ ਚੰਗੇ ਹੁੰਦੇ ਆ, ਕੋਈ ਗਿਣਤੀ ਨਹੀਂ ਥੋਥੋ ਵੀ ਹੋਣੀ ਜੇ ਆਪਣੇ ਚੈਨਲ ਤੇ ਤੁਸੀਂ ਬਾਈ ਦੀਆਂ ਵੀਡੀਓ ਕੱਢ ਕੇ ਦੇਖ ਲਓਗੇ। ਤੇ ਬਾਕੀ ਦੀ ਗੱਲ ਆਹ ਦੇਖੋ ਜੀ, ਤਸੱਲੀ ਪਰਖ ਵਾਲਾ ਪਸ਼ੂ ਹੁੰਦਾ।
ਸਨਕਾਟ ਪੈਂਦਾ ਬੂਟੇ, ਚਵਾਈ ਤਾਂ ਇੰਨੀ ਚੰਗੀ।
ਹੂੰ ਨਹੀਂ ਠੀਕ ਆ ਵੀਰੇ, ਕਿਉਂ ਕਿਸੇ ਨਾਲ ਆਪਾਂ ਧੋਖਾ ਕਰਾਂਗੇ ਹਨਾ।
ਇੱਕ ਇੱਕ ਨੰਬਰ ਚਵਾਈ ਵੀਰੇ, ਦਸ ਕਿਲੋ ਨੈਟ ਤਿਆਰ ਆ ਹੁਣ।
ਓਕੇ ਜੀ, ਆਹ ਦੇਖੋ ਜੀ, ਤੇ ਕੱਟੀ ਵੀ ਨਾ ਸਿਰ ਤੋਂ ਲੈ ਕੇ ਆਹ ਦੇਖੋ ਜੀ ਪੂਰਾ ਚੰਗਾ।
ਲੈ ਨੇੜਿਓਂ ਚੈੱਕ ਕਰਾ ਦੇ, ਕੋਈ ਗੱਲ ਨਹੀਂ। ਹਾਂ,
ਹੂੰ ਬਸ ਵੀਰੇ ਬਾਹਲਾ ਕੰਨ ਦੋਨਾਂ ਚਾਰ ਕਮੂਰਲਿਆਂ ਚ ਮਾਰਦੇ ਤੇ ਨਜ਼ਾਰਾ ਆਉਂਦਾ ਧਾਰਾਂ ਦਾ।
ਪੋਲੀ ਇੰਨੀਆਂ ਧਾਰਾਂ ਆਪਦੇ ਆਪ ਪੈਂਦੀ ਆ ਜਦੋਂ ਕਰਦੀ ਆ।
ਹੂੰ ਓਕੇ, ਛੱਡ ਦੇ ਵੀਰੇ ਬਸ। ਤੇ ਰਾਜ ਸਿਰ ਤੋਂ ਲੈ ਕੇ ਪੈਰਾਂ ਤੱਕ ਹਨਾ ਝੋਟੀ ਸਾਰੀ ਸੌ ਨੰਬਰ ਆ। ਖੋਲੀ ਪੁੱਤ ਨੂੰ ਦੁਬਾਰਾ ਇਹਦਾ ਪਸਮਾ ਚੈੱਕ ਕਰਾ ਦਈਏ।
ਮੈਂ ਤੋੜ ਦੇ ਪੁੱਤ।
ਤੇ ਬਾਕੀ ਦੀ ਗੱਲ ਵੀਡੀਓ ਉਹੀ ਤੁਹਾਨੂੰ ਮੈਂ ਦੱਸਿਆ, ਉਸ ਹਿਸਾਬ ਨਾਲ ਜੱਜ ਕਰ ਲਿਆ ਕਰੋ। ਹਜੇ ਤਿੰਨ ਤੋਂ ਚਾਰ ਘੰਟੇ ਦੇ ਬਾਕੀ ਪਏ ਹੈਗੇ ਤੇ ਤੁਹਾਡੇ ਕੋਲੇ ਤਿੰਨ ਕੁ ਵਜੇ ਦੇ ਹਿਸਾਬ ਨਾਲ ਇਹ ਵੀਡੀਓ ਚੱਲਣ ਵਾਲੀ ਹੈਗੀ, ਠੀਕ ਹੈ ਜੀ। ਆਹ ਦੇਖੋ ਜੀ, ਤਾਜੀ ਝੋਟੀ ਤੇ ਦਸ ਕਿਲੋ ਬਾਈ ਕਹਿੰਦਾ ਬੌਲਾ ਜਮਾ ਮਿਣ ਕੇ ਲੈ ਜਾਓ ਹੁਣ, ਤੇ ਦੁੱਧ ਇਹਨੇ ਵਧਣਾ ਹੀ ਵਧਣਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨਾ।
ਤਾਜੀ ਝੋਟੀ ਆ ਬੂਟੇ, ਚੌਦਾਂ ਕਿਲੋ ਦੁੱਧ ਪਾ ਦੂੰ।
ਦੇਖੋ ਪਸਮਾ, ਹੂੰ
ਪਿੱਠ ਪੁੜਾ ਤੇ ਥੱਲਿਓਂ ਥੱਲਿਓਂ ਲੇਖੀ ਕੋਈ ਨਹੀਂ।
ਆਹ ਦੇਖੋ, ਨਹੀਂ ਚੰਗੀ ਆ ਵੀਰੇ ਝੋਟੀ, ਕੋਈ ਸ਼ੱਕ ਵਾਲੀ ਗੱਲ ਨਹੀਂ, ਕੁੰਬਲਾ ਵਗੈਰਾ ਭੋਰਾ ਵੀ ਨਹੀਂ।
ਜਗਾੜ ਲੱਗਿਆ ਝੋਟੀ ਨੂੰ, ਬਾਹਲਾ ਚੰਗੀ ਆ ਪਿੱਠ ਪੁੱਠ।
ਬਾਕੀ ਦਾ ਜੱਤ ਵਾਲੀ ਝੋਟੀ ਆ ਤੇ ਚੰਗੀ ਸਮੀ ਪਲੀ ਵੀ ਆ ਬਾਕੀ ਦਾ ਹਨਾ।
ਬਈ ਯਾਦ ਕਰੂ ਜਵਾਕ ਝੋਲੇ, ਇੰਨੀ ਪੋਲੀ ਧਾਰ ਆ ਯਾਰ ਥੱਲਿਓਂ ਤਾਂ।
ਓਕੇ ਜੀ, ਰੇਟ ਰੇਟ ਵੀਰੇ ਦਾ
ਰੇਟ ਇਹਦਾ ਬੂਟੇ ਫੋਨ ਤੇ ਕਰਾਂਗੇ, ਜਾਇਜ਼ ਦੇ ਕੇ ਮੋੜਾਂਗੇ ਆਪਾਂ, ਨਾਰਾਜ਼ ਕਰਕੇ ਕਿਸੇ ਨੂੰ ਨਹੀਂ ਮੋੜਦੇ।
ਜਾਇਜ਼ ਹੋਊਗਾ ਜਮਾ। ਓਕੇ, ਦਸ ਕਿਲੋ ਬੌਲਾ, ਮਿਲਕ ਕੰਪੈਸਿਟੀ ਚੌਦਾਂ ਤੋਂ ਪਲੱਸ, ਤੇ ਬਾਕੀ ਦਾ ਸੌ ਦੀ ਸੌ ਆ ਜੀ, ਠੀਕ ਹੈ।
ਭਾਵਾਂ ਦੀ ਆਨਲਾਈਨ ਮੰਗਾ ਲੇ, ਭਾਵਾਂ ਦੀ ਆ ਕੇ ਲੈ ਜੇ, ਚੋ ਕੇ ਲੈ ਜੇ, ਸਾਨੂੰ ਕੋਈ ਦਿੱਕਤ ਨਹੀਂ।
ਓਕੇ, ਤੋਕੜ ਗੱਭਣ ਹੁਣ ਵੀਰੇ।
ਤੋਕੜ ਗੱਭਣ ਇਹ ਬੂਟੇ ਐਤਕੀ ਮੰਨ ਲਾ ਵੀ ਦੂਜੇ ਸੂਗੀ, ਪਲੂਣ ਸੂਈ ਵੀ ਐਤਕੀ ਪਹਿਲਾ ਸੂਆ।
ਹੂੰ ਤੇ ਬਾਕੀ ਸ਼ੋਅ ਕੁਆਲਿਟੀ ਝੋਟੀ ਆ ਹਨਾ।
ਹਾਂ, ਸੋਕ ਚੌਕੀ ਚਾਰ ਦੰਦ ਦਾ ਮੂੰਹ ਬੂਟੇ, ਬੱਚੇ ਤੇ ਬੱਚੇ ਤੇ
ਤੇ ਬੱਚੇ ਤੇ ਮਿਲਦੀ ਵੀਰੇ, ਬੱਚੇ ਤੇ ਮਿਲ ਰਹੀ ਆ। ਤੇ ਬਾਕੀ ਦੀ ਗੱਲ ਮਗਰ ਕੱਟਾ ਆ ਗਿਆ ਜੀ, ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ।
ਤੋਰ ਪੁੱਤ।
ਤੇ ਰਾਜ ਕਿੰਨੇ ਚਿਰ ਦੀ ਚੈੱਕ ਪਾਸ ਆ ਬਾਈ?
ਇਹ ਬਈ ਢਾਈ ਮਹੀਨਿਆਂ ਦੀ ਚੈੱਕ ਪਾਸ ਆ, ਭਾਵਾਂ ਦੀ ਕਰਾ ਕੇ ਲੈ ਜੇ, ਅਸੀਂ ਕਰਾ ਕੇ ਲੈ ਆ, ਠੰਡਾ ਟੀਕਾ ਲੱਗਿਆ ਹੋਇਆ।
ਹੂੰ
ਭਾਵਾਂ ਦੀ ਇੱਥੋਂ ਕੋਈ ਅਗਲਾ ਕਰਾ ਕੇ ਲੈ ਜੇ, ਸਾਨੂੰ ਕੋਈ ਦਿੱਕਤ ਨਹੀਂ।
ਓਕੇ ਜੀ। ਹੂੰ ਤੇ ਦੁੱਧ ਕਿੰਨਾ ਵੀਰੇ ਰੈਡੀ?
ਦੁੱਧ ਵੀਰੇ ਛੇ ਉੱਥੇ ਦਾ ਸੱਤ ਕਿਲੋ ਸੀ, ਘਰ ਦਾ ਮਾੜਾ ਮੋਟਾ ਕਰ ਜਾਂਦਾ, ਹੁਣ ਹੈਗਾ ਪੰਜ ਛੇ ਕਿਲੋ।
ਹੂੰ ਮਿਲਦੀ ਮੁਲਦੀ ਇੱਕ ਨੰਬਰ ਆ।
ਇੱਕ ਨੰਬਰ ਬੱਚੇ ਤੇ ਮਿਲਦੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ, ਕਿਉਂਕਿ ਹੁਣ ਟਾਈਮ ਹੈ ਨਹੀਂਗਾ, ਦੋ ਕੁ ਇੱਕ ਕੁ ਵਜੇ ਦਾ ਟਾਈਮ ਆ, ਉਸ ਹਿਸਾਬ ਨਾਲ ਹੁਣ ਨਹੀਂ ਧਾਰਾਂ ਤੁਹਾਨੂੰ ਮਾਰ ਕੇ ਦਿਖਾਉਂਦੇ। ਆਇਓ ਤੁਸੀਂ ਭਾਉਂਦੀ ਆਦੀ ਚੋ ਕੇ ਪਾਸ ਕਰਕੇ ਲੈ ਕੇ ਜਾਇਓ ਹਨਾ। ਤੇ ਬਾਕੀ ਦਾ ਬੱਚੇ, ਹੂੰ ਬਾਕੀ ਦਾ ਬੱਚੇ ਵਾਲੀ ਝੋਟੀ ਆ ਬਾਕੀ ਦਾ, ਐ ਨਹੀਂ ਵੀ ਇਹ ਕਿਹੜਾ ਮਗਰ ਲਿਆਓ ਜੀ।
ਇਹ ਤਲਿਆਰੇ ਦੀ ਹਲਕਤ ਕਰਦੀ ਆ ਥੋੜੀ, ਸੰਗਲ ਚ ਸੀਗੀ। ਹਾਂ, ਮਗਰ ਕੱਟਾ ਇਹਦੇ
ਹਾਂ, ਜਮੀ ਕਿਸੇ ਨੇ ਤੇ ਲਿਆਦਾ ਧੁਰਾ ਨਹੀਂ ਪਾਇਆ ਹਨਾ ਕੱਟੀ।
ਲੈ। ਹਾਂ, ਤੇ ਉਹਦਾ ਕਰਕੇ ਕਰਦੀ ਆ।
ਆਹ ਦੇਖੋ, ਫੇਸ ਕਰੋ ਜੀ ਚੈੱਕ, ਆਹ ਦੇਖੋ, ਲੈ ਚਲੋ ਲੈ ਚਲੋ, ਕੋਈ ਨਹੀਂ।
ਹਟਾ ਖੜਿਆ ਲੈ ਇੱਥੇ ਪੁੱਤ।
ਤੇ ਸੋਹਣੀ ਸੁਨੱਖੀ। ਤੇ ਰਾਜ ਸਹੀ ਢਾਈ ਮਹੀਨੇ ਚੈੱਕ ਪਾਸ,
ਤਲਿਆਰਾ ਨਾ ਸੰਗਲ ਚ ਸੀ, ਉਹਦੀ ਹਰਕਤ ਹੀ ਕਰਦੀ ਆ। ਸਹੀ ਢਾਈ ਮਹੀਨਿਆਂ ਦੀ ਚੈੱਕ ਪਾਸ ਆਪਾਂ ਕਰਾ ਕੇ ਲੈ, ਬੱਚੇ ਤੇ ਰੈਡੀ ਆ ਤੇ ਢਾਈ ਮਹੀਨੇ ਚਾਰ ਕੁ ਮਹੀਨੇ ਹੀ ਸੂਈ ਹੋਊ ਮੰਨ ਲਾ।
ਬੱਚੇ ਤੇ ਰੈਡੀ। ਹੂੰ ਛੇ ਕਿਲੋ ਆਪਾਂ ਦੁੱਧ ਦੇਵਾਂਗੇ ਹੁਣ।
ਛੇ ਕਿਲੋ ਦੁੱਧ ਰੈਡੀ ਆ।
ਆ ਛੇਤੀ ਬਣੀ ਵੀ ਆ ਹਨਾ।
ਬਹੁਤ ਕੱਦ ਕਾਠ ਵਾਲੀ ਆ, ਚੰਗੀ ਆ, ਡਿਜ਼ਾਈਨ ਵਾਲੀ ਝੋਟੀ ਆ। ਜੇ ਕਿਸੇ ਨੇ ਪਾਲਣੀ ਆ ਦੁੱਗਣੇ ਕਰੂ ਬੂਟੇ।
ਕਿੰਨੇ ਪੈਸੇ ਲੈਣੇ ਆ ਇਹਦੇ?
ਪੈਸੇ ਇਹਦੇ ਫੋਨ ਤੇ ਕਰਾਂਗੇ।
ਦੋਨਾਂ ਦੇ ਫੁੱਲ ਫੋਨ ਤੇ?
ਹਾਂ, ਦੋਨਾਂ ਦੀ ਫੋਨ ਤੇ।
ਤੇ ਬਾਕੀ ਦੇ ਝੋਟੀਆਂ ਤੇਰੀਆਂ ਦੋਨੇ ਹੀ ਚੰਗੀਆਂ ਹਨਾ?
ਪੂਰੀਆਂ ਡਿਜ਼ਾਈਨ ਵਾਲੀਆਂ ਝੋਟੀਆਂ ਦੋ, ਉਹ ਵੀ ਦੁੱਗਣੇ ਕਰੂ ਜੇ ਕਿਸੇ ਨੇ ਪਾਲਣੀਆਂ।
ਇੱਕ ਹੂੰ ਡਿਜ਼ਾਈਨ ਵਾਲੀਆਂ ਝੋਟੀਆਂ ਬਾਕੀ। ਹੂੰ ਹੂੰ
ਤੇ ਨਾਲੇ ਦੁੱਧ ਹੁਣ ਮੰਨ ਲਾ ਵੀ ਫੈਟ ਵਾਲਾ ਪੰਜ ਛੇ ਕਿਲੋ ਦੁੱਧ ਜਮਾ ਰੈਡੀ ਆ ਹੁਣ ਉਹਦੇ ਥੱਲੇ।
ਓਕੇ ਜੀ। ਹੂੰ ਹੂੰ ਤੇ ਬਾਕੀ ਨਾਲੇ ਤਾਂ ਅਗਲੇ ਦਾ ਡੰਗ ਲਾਊਗੀ ਹੁਣ ਦੁੱਧ ਦਾ, ਤੇ ਨਾਲੇ ਗਾਂ ਇਹਨੇ ਪੈਸੇ ਰਲਾਉਣੇ ਨਾਲ।
ਬਾਕੀ ਗਾਂ ਨੂੰ ਗੱਭਣ ਹੈ। ਹਾਂ, ਦੁੱਗਣੇ ਕਰਨੇ ਆ।
ਹੂੰ ਤੇ ਸਿੰਗ ਸੁੰਗ ਬੜੇ ਅੱਜ ਦੋਨਾਂ ਦੇ, ਜਿਵੇਂ ਭੈਣੇ ਹੁੰਦੀਆਂ ਕੱਢ ਕੇ ਲਿਆਂਦੇ ਹਨਾ।
ਜਮਾ ਸ਼ਹਿਰ ਦੀਆਂ ਵੀਰੇ, ਸਿੰਘ ਸੁੰਗ ਡਿਜ਼ਾਈਨ ਪੂਰੇ ਚੰਗੇ ਲੱਗੇ ਵੇ ਆ ਬੂਟੇ।
ਹੂੰ ਓਕੇ ਓਕੇ। ਤੇ ਬਾਕੀ ਇਹ ਨੰਬਰ ਬੋਲੋ ਬਾਈ ਫਿਰ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਪੱਖੋ ਕੈਂਚੀਆਂ ਦੇ ਭਦੌੜ ਰਹਿ ਜਾਂਦਾ, ਬਾਜਾਖਾਨਾ ਰੋਡ ਤੇ ਪਿੰਡ ਆਪਣਾ।
ਪਿੰਡ ਜੀ ਸਹਿਣਾ ਤੇ ਤਹਿਸੀਲ ਤਪ। ਓਕੇ ਜੀ। ਤੇ ਓਕੇ ਓਕੇ ਓਕੇ।
ਤਹਿਸੀਲ ਆਪਾਂ ਨੂੰ ਤਪਾ ਗਈ। ਆਨਲਾਈਨ ਮੰਗਾ ਲੇ ਭਾਵੇਂ ਦੀ, ਅਗਲਾ ਆ ਕੇ ਲੈ ਜੇ, ਪਹੁੰਚ ਵੀ ਕਰ ਦਿਆਂਗੇ, ਕੋਈ ਗੱਲ ਨਹੀਂ।
ਨਹੀਂ, ਲੋਕ ਤੈਨੂੰ ਜਾਣਦੇ ਤਾਂ ਬਹੁਤ ਆ ਵੀਰੇ, ਹੁਣ ਕੋਈ ਉਹੋ ਜਿਹੀ ਗੱਲ ਤੇ ਹੁਣ ਕੋਈ ਬਾਹਲੀਆਂ ਗੱਲਾਂ ਨਹੀਂ ਕਰਨ ਦੀ ਲੋੜ।
ਅੱਗੇ ਵੀ ਭੇਜਦੇ ਆ ਆਨਲਾਈਨ, ਗੂਗਲ ਪੇ ਕਰਦੇ, ਕੈਸ਼ ਦੇ ਦੇ, ਕੋਈ ਦਿੱਕਤ ਨਹੀਂ।
ਤੇ ਬਾਈ ਦੇ ਨਾ ਅਣਗਿਣਤ ਆਪਣੇ ਚੈਨਲ ਤੇ ਵੀਡੀਓ ਹੈ ਜੀ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਨੋਟ ਕਰ ਲੈਣਾ। ਤੇ ਤੁਸੀਂ ਭਾਵੇਂ ਦੀ ਵੀਡੀਓ ਕਾਲ ਤੇ ਬਾਈ ਤੋਂ ਇੱਕ ਦੋ ਟਾਈਮ ਚਵਾ ਕੇ ਵੀ ਦੇਖ ਸਕਦੇ ਹੋ, ਧਾਰਾਂ ਵੀ ਮਰਾ ਕੇ ਦੇਖ ਸਕਦੇ ਹੋ, ਜਿਵੇਂ ਤੁਹਾਡਾ ਮਨ ਆ ਉਵੇਂ, ਜਿਵੇਂ ਤੁਹਾਡਾ ਮਨ ਖੜਦਾ ਉਵੇਂ ਬਾਈ ਕਹਿੰਦਾ ਤੁਸੀਂ ਕਰ ਸਕਦੇ ਹੋ। ਤੇ ਮਗਰ ਕੱਟਾ, ਦੂਜੀ ਦੇ ਵੀ ਕੱਟਾ, ਤੋਕੜ ਗੱਭਣ, ਢਾਈ ਮਹੀਨੇ ਚੈੱਕ ਪਾਸ। ਤੇ ਬਾਕੀ ਦੀ ਗੱਲ ਆ ਤਾਜੀ ਸੂਈ ਵੀ ਝੋਟੀ ਤੇ ਦਸ ਕਿਲੋ ਬੋਲਾ। ਧੰਨਵਾਦ ਜੀ।